ਹਜੇ ਵੀ ਯਕੀਨ ਨਹੀਂ ਹੋ ਰਿਹਾ ਬਾਈ। ਤੇ ਭੱਲਾ ਸਾਹਿਬ ਨੂੰ ਤਾਂ ਐਕਚੁਅਲੀ ਜਦੋਂ ਤੋਂ ਹੋਸ਼ ਸੰਭਾਲਿਆ ਮੈਂ, ਨੱਬੇ ਤੋਂ ਉਹਨਾਂ ਦੇ ਛਣਕਾਟੇ ਸੁਣਦਾ ਆਇਆ ਹਨਾ। ਤੇ ਜਦੋਂ ਛੋਟੇ ਹੁੰਦੇ ਸੀ ਤਾਂ ਉਹ ਪੂਰੀ ਪੂਰੀ ਕੈਸੇਟ ਯਾਦ ਕਰ ਲੈਣੀ ਮੈਂ, ਔਰ ਅੱਜ ਵੀ ਕਿੰਨੇ ਸਾਰੇ ਯਾਦ ਆ ਸਾਨੂੰ ਡਾਇਲੌਗ। ਸੋ ਕੱਲ੍ਹ ਰਾਤ ਮੈਂ ਜਾ ਕੇ, ਅਸੀਂ ਸਾਡੀ ਪਹਿਲੀ ਫਿਲਮ ਸੀ ਆਰ ਐਸ ਵੀ ਪੀ, ਤੋਂ ਦੁਬਾਰਾ ਤੋਂ ਦੇਖੇ ਉਹ ਡਾਇਲੌਗਸ, ਤੇ ਮਤਲਬ ਯਕੀਨ ਨਹੀਂ ਆਉਂਦਾ ਕਿ ਇੰਨੀ ਛੇਤੀ ਚਲੇ ਗਏ।
ਕਿਉਂਕਿ ਅ, ਅੱਜ ਵੀ ਜਦੋਂ ਅਸੀਂ ਕੁਝ ਜਾਣਦੇ ਹਾਂ ਤਾਂ ਛੋਟੇ ਛੋਟੇ ਬੱਚਿਆਂ ਦੇ ਵਿੱਚ ਵੀ ਉਹਨਾਂ ਦੇ ਡਾਇਲੋਗ ਬੜੇ ਮਸ਼ਹੂਰ ਨੇ, ਕਾਲਾ ਕੋਟ ਐਵੇਂ ਨਹੀਂ ਪਾਇਆ, ਨਾ ਮਜ਼ਾ ਨਾ ਸਵਾਦ, ਗੰਦੀ ਔਲਾਦ, ਇੱਦਾਂ ਦੇ ਜਿਹੜੇ ਡਾਇਲੋਗ ਸੀ ਬਹੁਤ ਪਾਪੂਲਰ ਸੀਗੇ। ਤਾਂ ਲੱਗਦਾ ਕਿ ਕਿਉਂਕਿ ਇੱਕ ਚੀਜ਼ਾਂ ਹੁੰਦੀਆਂ ਨੇ ਕਿ ਸਦੀ ਦੇ ਵਿੱਚ ਨਾ ਇੱਕ ਵਾਰ ਚੀਜ਼ਾਂ ਬੀਤਦੀਆਂ ਨੇ ਜਾਂ ਇੱਕ ਵਾਰ ਇੱਕ ਇਨਸਾਨ ਦਾ ਜਨਮ ਹੁੰਦਾ ਹੈ। ਮੈਨੂੰ ਲੱਗਦਾ ਨਹੀਂ ਕਿ ਜਸਵਿੰਦਰ ਭੱਲੇ ਭੱਲਾ ਵਰਗਾ ਕੋਈ ਕਮੇਡੀਅਨ, ਕੋਈ ਕਲਾਕਾਰ, ਕੋਈ ਪੰਚ ਮਾਰਨ ਵਾਲਾ ਆਦਮੀ ਦੁਬਾਰਾ ਪੈਦਾ ਹੋ ਸਕਦਾ।
ਹਾਂਜੀ, ਉਸ ਤਰੀਕੇ ਦੀ ਰਾਈਟਿੰਗ, ਉਸ ਤਰੀਕੇ ਦੀ ਕਾਮੇਡੀ ਖਤਮ ਹੋ ਗਈ ਅੱਜ। ਸੋ ਮਤਲਬ ਮੈਂ ਉਦੋਂ ਉਹ ਜਿਹੜੇ ਪਾਰਟਿਕੂਲਰ ਡਾਇਲੋਗ ਸੀਗੇ ਉਹ ਭੱਲਾ ਸਾਹਿਬ ਹੀ ਬੋਲ ਸਕਦੇ ਸੀ, ਉਹਨਾਂ ਦੇ ਹੀ ਅੰਦਾਜ਼ 'ਚੋਂ ਵਧੀਆ ਲੱਗਦੇ ਸੀ। ਨਹੀਂ ਤਾਂ ਤੁਸੀਂ ਉਹਨਾਂ ਨੂੰ ਆਮ ਦੇਖੋਗੇ ਤਾਂ ਉਹ ਕੋਈ ਬੰਦਾ ਬੋਲੂਗਾ ਤਾਂ ਤੁਹਾਨੂੰ ਕਾਮੇਡੀ ਆਊਗੀ ਨਹੀਂ ਉਹਨਾਂ ਤੇ। ਸੋ ਉਹਨਾਂ ਦਾ ਇੱਕ ਯੁੱਗ ਸੀਗਾ ਜੀ, ਚਾਲੀ ਪੰਤਾਲੀ ਸਾਲ ਉਹਨਾਂ ਨੇ ਸਾਨੂੰ ਹਸਾਇਆ, ਤੇ ਉਹ ਤਾਂ ਹੁਣ ਨਹੀਂ ਵਾਪਸ ਆ ਸਕਦੇ।
ਸੈੱਟ 'ਤੇ ਕਈ ਵਾਰ ਅ, ਕੋਈ ਯਾਦ ਕੁਛ ਜਾਂ ਫਿਰ ਇੱਦਾਂ ਹੋਇਆ ਹੋਵੇ ਕੋਈ ਡਾਇਲੋਗ ਲਿਖਿਆ ਹੋਵੇ, ਇਹਨਾਂ ਨੇ ਇੰਪਰੋਵਾਈਜ਼ ਕਰਕੇ ਉਸ ਡਾਇਲੋਗ ਨੂੰ ਬਦਲ ਕੇ ਨਵਾਂ ਰੂਪ ਦਿੱਤਾ ਹੋਵੇ, ਨਵਾਂ ਜਨਮ ਦਿੱਤਾ ਹੋਵੇ।
ਨਹੀਂ, ਉਹਨਾਂ ਦਾ ਬਹੁਤ ਕੰਟਰੀਬਿਊਸ਼ਨ ਹੁੰਦਾ ਸੀ ਜੀ ਕਿਸੇ ਵੀ ਸੀਨ ਦੇ ਵਿੱਚ।